ਪਿੰਡਾਂ ਦੀਆਂ ਵਿਰਾਸਤਾਂ ਨੂੰ ਦੇਖ ਕੇ ਪਤਾ ਲੱਗਦਾ ਕਿ ਪਿੰਡਾਂ ਦੇ ਮੁੱਢ ਬੰਨ੍ਹਣ ਵਾਲਿਆਂ ਦੇ ਕੀ ਰੁਤਬੇ ਸਨ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਰੀਦਕੋਟ ਦੀ ਤਹਿਸੀਲ ਜੈਤੋ ਦੇ ਪਿੰਡ ਸੇਢਾ ਸਿੰਘ ਵਾਲੇ। ਪਿੰਡ ਸੇਢਾ ਸਿੰਘ ਵਾਲਾ ਜੈਤੋ ਬਾਜਾਖਾਨਾ ਰੋਡ ਦੇ ਉੱਪਰ ਧਾਲੀਵਾਲ ਸਰਦਾਰਾਂ ਦਾ ਪਿੰਡ ਆ। ਇਸ ਪਿੰਡ ਨੂੰ ਕੋਈ ਦੋ ਕੁ ਸੌ ਸਾਲ ਪਹਿਲਾਂ ਸਰਦਾਰ ਸੇਢਾ ਸਿੰਘ ਧਾਲੀਵਾਲ ਜੀ ਨੇ ਧਨੌਲੇ ਦੇ ਨੇੜਲੇ ਪਿੰਡ ਹਰੀਗੜ੍ਹ ਤੋਂ ਆ ਕੇ ਇਹ ਪਿੰਡ ਵਸਾਇਆ ਸੀ ਤੇ ਉਹਨਾਂ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਸੇਢਾ ਸਿੰਘ ਵਾਲਾ ਪਿਆ। ਕਿਸੇ ਸਮੇਂ ਇਸ ਪਿੰਡ ਦੀ ਤਹਿਸੀਲ ਫੂਲ ਵੀ ਰਹੀ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਇਸ ਪਿੰਡ ਦੀ ਬਹੁਤ ਪੁਰਾਣੀ, ਤਕਰੀਬਨ ਸਵਾ ਕੁ ਸੌ ਸਾਲ ਪੁਰਾਣੀ ਵਿਰਾਸਤ ਦਿਖਾਵਾਂਗੇ। ਇਸ ਵੀਡੀਓ ਦੇ ਵਿੱਚ ਜੋ ਤੁਸੀਂ ਦਰਵਾਜ਼ਾ ਦੇਖ ਰਹੇ ਹੋ, ਇਹ ਦਰਵਾਜ਼ਾ ਸਰਦਾਰ ਜਿਉਣ ਸਿੰਘ ਜੀ ਧਾਲੀਵਾਲ ਨੇ ਸਵਾ ਸੌ ਸਾਲ ਪਹਿਲਾਂ ਬਣਵਾਇਆ। ਸਰਦਾਰ ਜਿਉਣ ਸਿੰਘ ਜੀ ਧਾਲੀਵਾਲ ਮਹਾਰਾਜਾ ਜੀਂਦ ਦੇ ਏ ਡੀ ਸੀ ਸਨ। ਇਸ ਦਰਵਾਜ਼ੇ ਦੇ ਨਾਲ ਬੈਠਕ ਵੀ ਬਣੀ ਹੋਈ ਆ ਤੇ ਬੜੀ ਪੁਰਾਣੀ ਵਿਰਾਸਤ ਆ ਜਿਹੜੀ ਇਸ ਪਰਿਵਾਰ ਨੇ ਸਾਂਭੀ ਹੋਈ ਆ। ਦੋਸਤੋ, ਇਸ ਦੇ ਉੱਪਰ ਪਏ ਹੋਏ ਜਿਹੜੇ ਇਹ ਗਾਡਰ ਨੇ, ਫੱਟੀਆਂ ਦੀ ਪੁਰਾਣੀ ਛੱਤ ਆ, ਇਹ ਚੀਜ਼ਾਂ ਸਾਂਭ ਸੰਭਾਈ ਤੋਂ ਬਿਨਾਂ ਇੰਨੀ ਲੰਮੀ ਬੁਨਿਆਦ ਨਹੀਂ ਹੁੰਦੀ ਕਿਸੇ ਵੀ ਚੀਜ਼ ਦੀ। ਬੇਸ਼ੱਕ ਇਹ ਗਲੀਆਂ ਉੱਚੀਆਂ ਹੋਣ ਦੇ ਕਰਕੇ ਥੱਲਿਓਂ ਇਹ ਜ਼ਰੂਰ ਉੱਚਾ ਕੀਤਾ ਗਿਆ, ਪਰ ਬਾਕੀ ਜਿਹੜਾ ਇਹ ਦਰਵਾਜ਼ਾ ਬਣਿਆ ਹੋਇਆ ਸਾਰਾ ਪੁਰਾਣਾ। ਇਸ ਦੇ ਚਾਹੇ ਤਖਤਿਆਂ ਦੀ ਗੱਲ ਕਰੀਏ ਜਾਂ ਛੱਤਾਂ ਦੀ ਗੱਲ ਕਰੀਏ, ਇਹ ਸਾਹਮਣੇ ਜਿਹੜਾ ਟੀਵੀ ਆ ਇਹ ਵੀ ਪੁਰਾਣਾ ਜਿਹੜਾ ਸਾਂਭਿਆ ਹੋਇਆ। ਹੋਰ ਵੀ ਕਾਫੀ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ। ਇਹ ਸਾਹਮਣੇ ਨਾਲ ਬੈਠਕ ਆ, ਇਹ ਵੀ ਦੋਸਤੋ ਪੁਰਾਣੀ ਆ ਤੇ ਆਓ ਬੈਠਕ ਦੇ ਅੰਦਰ ਚੱਲਦੇ ਹਾਂ। ਇਸ ਦੇ ਵਿੱਚ ਕੁਝ ਕੁ ਜਿਹੜਾ ਫਰਨੀਚਰ ਉਹ ਨਵਾਂ ਤੇ ਕੁਝ ਪੁਰਾਣਾ। ਇਹ ਸਾਹਮਣੇ ਦਿਖਾਈ ਦਿੰਦੀਆਂ ਕੁਰਸੀਆਂ ਇਹ ਬਹੁਤ ਪੁਰਾਣੀਆਂ ਨੇ, ਤਕਰੀਬਨ ਉਸੇ ਸਮੇਂ ਦੀ ਆ। ਇਹ ਸਾਹਮਣੇ ਜਿਹੜੇ ਆਪਾਂ ਖੁੰਡੀ ਦੇਖ ਰਹੇ ਹਾਂ, ਇਹ ਵੀ ਸਰਦਾਰ ਜਿਉਣ ਸਿੰਘ ਉਹਨਾਂ ਦੀ ਨਿਸ਼ਾਨੀ ਆ। ਕੰਧਾਂ ਦੇ ਉੱਪਰ ਹੋਈ ਕਲਾਕਾਰੀ ਦੱਸਦੀ ਆ ਕਿ ਉਦੋਂ ਵੀ ਜਿਹੜੇ ਕਾਰੀਗਰ ਉਹ ਬਹੁਤ ਵੱਡੇ ਸੀ। ਤੇ ਇਹ ਦੋਸਤੋ ਜੋ ਤੁਸੀਂ ਅੰਦਰ ਤੋਂ ਦੇਖ ਰਹੇ ਹੋ, ਇਹ ਸਾਰਾ ਕੱਚੀ ਮਿੱਟੀ ਦਾ ਬਣਿਆ ਹੋਇਆ। ਵੇਖਣ ਨੂੰ ਤਾਂ ਐਵੇਂ ਲੱਗੇਗਾ ਕਿ ਜਿਵੇਂ ਸ਼ਾਇਦ ਇਹ ਪੱਕਾ ਹੋਵੇ, ਪਰ ਇਹ ਸਾਰੀ ਕੱਚੀ ਮਿੱਟੀ ਦੀਆਂ ਕੰਧਾਂ ਨੇ। ਫਿਟਿੰਗ ਵਗੈਰਾ ਇਹ ਵੀ ਪੁਰਾਣੀ ਆ। ਤੇ ਦੋਸਤੋ ਇੰਨੀ ਚੀਜ਼ਾਂ ਦੀ ਜਿਹੜੀ ਸਾਂਭ ਸੰਭਾਲ ਆ, ਉਸੇ ਦੇ ਨਾਲ ਹੀ ਇਹਨਾਂ ਦੀ ਜਿਹੜੀ ਬੁਨਿਆਦ ਆ ਉਹ ਅੱਜ ਇੰਨੀ ਲੰਬੀ ਹੋਈ ਆ। ਇਹ ਦੋਸਤੋ ਸਰਦਾਰ ਕਰਤਾਰ ਸਿੰਘ ਜੀ ਧਾਲੀਵਾਲ ਤੇ ਸਰਦਾਰ ਰਣਧੀਰ ਸਿੰਘ ਜੀ ਧਾਲੀਵਾਲ ਉਹਨਾਂ ਦੀਆਂ ਤਸਵੀਰਾਂ ਨੇ। ਉਸ ਦੇ ਨਾਲ ਹੀ ਬਿਲਕੁਲ ਇੱਕ ਇਹ ਵੀ ਕਮਰਾ ਹੈ। ਇਹ ਬੈਠਕ ਦੇ ਜਿਹੜੇ ਨਾਲ ਨਾਲ ਦੋ ਕਮਰੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਇਹ ਦੋਨੋਂ ਹੀ ਪੁਰਾਣੇ ਨੇ।
ਇਹ ਵੀ ਦੋਸਤੋ, ਇਸ ਦੀ ਵੀ ਜਿਹੜੀ ਛੱਤ ਵਗੈਰਾ, ਬਿਜਲੀ ਦੀ ਫਿਟਿੰਗ ਹੋ ਗਈ ਜਾਂ ਇਸ ਦੇ ਵਿੱਚ ਜਿਹੜਾ ਫਰਨੀਚਰ ਆ, ਉਹ ਤਕਰੀਬਨ ਸਾਰਾ ਪੁਰਾਣਾ ਹੈ। ਇਸ ਦੀਆਂ ਛੱਤਾਂ ਵੀ ਆਪਾਂ ਦੇਖ ਰਹੇ ਹਾਂ, ਪੁਰਾਣੀਆਂ ਫੱਟੀ ਦੀਆਂ ਛੱਤਾਂ ਨੇ। ਤੇ ਇੱਥੇ ਦੋ ਕੁਰਸੀਆਂ ਤੁਹਾਨੂੰ ਦਿਖਾਉਣੇ ਆ ਦੋਸਤੋ, ਸਵਾ ਸੌ ਸਾਲ ਪੁਰਾਣੀਆਂ ਇਹ ਕੁਰਸੀਆਂ ਦੀ ਕਾਰਾਗਰੀ ਹੈ ਜਿਹੜੀ ਉਹ ਵੀ ਦੇਖਣ ਯੋਗ ਆ। ਹੋਰ ਵੀ ਇਹ ਜਿਹੜੀਆਂ ਕੁਰਸੀਆਂ ਨੇ, ਇਹਨਾਂ ਦੀ ਖਾਸੀਅਤ ਵੀ ਤੁਸੀਂ ਦੇਖਿਓ। ਵੇਖਣ ਨੂੰ ਤਾਂ ਇਹ ਸਿੰਪਲ ਕੁਰਸੀ ਲੱਗਦੀ ਆ, ਪਰ ਲੋੜ ਪੈਣ ਤੇ ਇਸ ਦਾ ਆਪਾਂ ਟੇਬਲ ਵੀ ਬਣਾ ਸਕਦੇ ਹਾਂ। ਸਾਹਮਣੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਜੇਕਰ ਚਾਹ ਪਾਣੀ ਜਾਂ ਕੋਈ ਖਾਣਾ ਵਗੈਰਾ ਖਾਣਾ ਹੁੰਦਾ ਸੀ ਤਾਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਫੋਲਡਿੰਗ ਕੀਤੀ ਹੁੰਦੀ ਸੀ, ਉਸ ਨੂੰ ਖੋਲ੍ਹ ਲਿਆ ਜਾਂਦਾ ਸੀ ਤੇ ਇਹਦੇ ਉੱਪਰ ਜਿਹੜਾ ਆਪਾਂ ਚਾਹ ਪਾਣੀ ਜਾਂ ਖਾਣਾ ਵਗੈਰਾ ਰੱਖ ਕੇ ਉਸ ਨੂੰ ਬੜੇ ਆਰਾਮ ਨਾਲ ਖਾ ਸਕਦੇ ਸੀ। ਚੀਜ਼ਾਂ ਦੀ ਕਾਢ ਆ ਜਿਹੜੀ ਉਹ ਸ਼ੁਰੂ ਤੋਂ ਹੀ ਹੁੰਦੀ ਆਈ ਆ। ਇਹ ਪੱਖਾ ਜਿਹੜਾ ਦਿਖਾਈ ਦੇ ਰਿਹਾ, ਇਹ ਵੀ ਪੁਰਾਣਾ ਪੱਖਾ ਹੈ ਜਾਪਾਨੀ। ਇਸ ਤੋਂ ਇਲਾਵਾ ਪਿੱਤਲ ਦੇ ਵੀ ਕਾਫੀ ਸਾਰੇ ਬਰਤਨ ਆ ਜਿਹੜੇ ਸਾਂਭੇ ਹੋਏ ਆ। ਦੋਸਤੋ, ਇਹ ਜਦੋਂ ਕੋਈ ਮਹਿਮਾਨ ਆਉਂਦਾ ਸੀ, ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣ ਵਾਸਤੇ ਸੀ, ਇੱਕ ਇੱਧਰ ਉਹਦੇ ਨਾਲ ਪਾਣੀ ਪਾਉਣ ਵਾਸਤੇ ਤੇ ਦੂਜਾ ਜਿਸ ਤਰ੍ਹਾਂ ਅੱਜ ਕੱਲ੍ਹ ਆਪਾਂ ਬਾਲਟੀ ਵਗੈਰਾ ਲੈ ਜਾਂਦੇ ਹਾਂ ਨਾਲ, ਉਹ ਚੀਜ਼ ਆ। ਬਾਕੀ ਇਹ ਪਿੱਤਲ ਦੇ ਭਾਂਡੇ, ਟਿਫਨ ਵਗੈਰਾ ਨੇ ਜਾਂ ਗੜਵੀ ਆ, ਇਹ ਸਾਰਾ ਜਿਹੜੀਆਂ ਬਰਤਨ ਨੇ ਇਹ ਪੁਰਾਣੇ ਆ। ਇਹ ਸੁਰਾਹੀ ਆ, ਜਿਵੇਂ ਧੌਣ ਸੁਰਾਹੀ ਵਰਗੀ, ਵਾਕਈ ਸੁਰਾਹੀ ਕਿੱਡੀ ਲੰਬੀ ਹੁੰਦੀ ਆ। ਤਾਂ ਇਹ ਸੁਰਾਹੀ ਆ ਦੋਸਤੋ ਜਿਹੜੀ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਸਾਰੀਆਂ ਜਿਹੜੀਆਂ ਪੁਰਾਣੀਆਂ ਬਰਤਨ ਨੇ ਜਾਂ ਪੁਰਾਣੀਆਂ ਚੀਜ਼ਾਂ ਨੇ, ਇਹਨਾਂ ਨੂੰ ਸਾਂਭਣ ਦੇ ਵਾਸਤੇ ਦੋਸਤੋ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਵਿਰਾਸਤਾਂ ਲਈ ਪਿਆਰ ਹੁੰਦਾ, ਉਹ ਪਰਿਵਾਰ ਹੀ ਸਾਂਭਦੇ ਆ। ਇਹ ਰੇਡੀਓ ਮਿਊਜ਼ਿਕ ਸਿਸਟਮ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਪੁਰਾਣਾ ਸਾਂਭਿਆ ਹੋਇਆ। ਜਿਸ ਤਰ੍ਹਾਂ ਪਹਿਲਾਂ ਤਵਿਆਂ 'ਤੇ ਜਿਹੜੇ ਗੀਤ ਚੱਲਦੇ ਸੀ, ਇਹ ਉਸੇ ਸਮੇਂ ਦਾ ਤੇ ਇਹ ਅੱਜ ਵੀ ਚਾਲੂ ਹਾਲਤ ਦੇ ਵਿੱਚ ਆ। ਇਹਨਾਂ ਦੇ ਉੱਪਰ ਤਵੇ ਲੱਗਦੇ ਸੀ, ਇਹ ਤਵੇ ਇੱਕ ਪਾਸੇ ਪਏ ਆ, ਦੂਜੇ ਪਾਸੇ ਚੱਲ ਰਹੇ ਆ। ਤੇ ਨਾਲ ਨਾਲ ਤੁਹਾਨੂੰ ਦੋਸਤੋ ਥੋੜ੍ਹਾ ਜਿਹਾ ਇਸ ਦਾ ਜਿਹੜਾ ਮਿਊਜ਼ਿਕ ਆ ਉਹ ਵੀ ਚਲਾ ਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਚੱਲਦਾ ਸੀ। ਇਹ ਬਾਪੂ ਜੀ ਉਸ ਮਿਊਜ਼ਿਕ ਨੂੰ ਚਲਾ ਰਹੇ ਆ, ਇਸ ਤਰੀਕੇ ਦੇ ਨਾਲ ਇਹਨੂੰ ਚਲਾਇਆ ਜਾਂਦਾ ਸੀ। ਤੇ ਆਓ ਤੁਸੀਂ ਆਨੰਦ ਮਾਣੋ, ਬਾਕੀ ਦੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ।
ਕਿਨਾਰੇ ਤੇ ਲਗਾ ਦੇ, ਡੁੱਬੀ ਹੋਈ ਨਈਆ ਕਿਨਾਰੇ ਤੇ ਲਗਾ ਦੇ, ਤਕਦੀਰ ਮੇਰੇ।
ਇਹ ਦੋਸਤੋ ਪੁਰਾਣੇ ਮਿਊਜ਼ਿਕ ਦਾ ਆਨੰਦ ਮਾਣਨ ਤੋਂ ਬਾਅਦ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਇਸ ਘਰ ਵਿੱਚ ਸਰਦਾਰ ਗੁਰਲਾਲ ਸਿੰਘ ਜੀ ਧਾਲੀਵਾਲ, ਉਹਨਾਂ ਦੇ ਸੁਪੁੱਤਰ ਰਣਦੀਪ ਸਿੰਘ ਨਿੱਪੀ ਧਾਲੀਵਾਲ ਪਰਿਵਾਰ ਸਮੇਤ ਵਸਦੇ ਆ। ਇਸ ਪਰਿਵਾਰ ਦੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਸਰਦਾਰ ਗੁਰਲਾਲ ਸਿੰਘ ਜੀ ਦੇ ਪਿਤਾ ਸਰਦਾਰ ਰਣਧੀਰ ਸਿੰਘ ਜੀ ਧਾਲੀਵਾਲ, ਜੀ ਮਾਰਕਫੈਡ ਦੇ ਫਾਊਂਡਰ ਮੈਂਬਰ ਸਨ। ਤੇ ਦੋਸਤੋ, ਇਹਨਾਂ ਵਿਰਾਸਤਾਂ ਨੂੰ ਸਾਂਭਣ ਵਾਲੇ ਪਰਿਵਾਰਾਂ ਨੂੰ ਸੱਜਦਾ ਹੈ। ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ। ਧੰਨਵਾਦ।